ਉਹ ਮੇਲਾ।
ਇੱਧਰ ਆ ਜਾ ਹੁਣ ਤੂੰ, ਇੱਧਰ ਦਾ ਗੱਲ ਛੱਡ ਦੇ।
ਮੇਲਾ ਤਾਂ ਲੱਗ ਗਿਆ, ਮੇਲਾ ਤਾਂ ਲੱਗੇ ਹੀ ਰਹਿੰਦਾ ਰੋਜ਼ ਆ, ਤੇ ਦੁਨੀਆ ਹੀ ਦੁਨੀਆ ਖੜੀ ਆ, ਰੰਗ ਬਰੰਗੀ ਦੁਨੀਆ।
ਅੱਛਾ,
ਇੱਕ ਬਾਬਾ ਜੀ ਖੜੇ ਨੇ ਗਿਆਨੀ ਧਿਆਨੀ, ਲਾਲ ਸ਼ਰਟ, ਕਾਲੀ ਪੈਂਟ, ਡੱਬ ਖੜੱਬੀ, ਕਾਲਾ ਮੁੰਡੇ ਦੇ ਚਾਦਰਾ, ਡੱਬੀਆਂ ਦਾ ਸੱਤ ਰੰਗਾ ਪਰਨਾ, ਤੇ ਵਧੀਆ ਇਹਦੇ ਵਾਲਾਂ ਦਾ ਵੀ ਖਰਨਾ, ਅੱਖ ਲਾਲ, ਮੁੱਛ ਦਾ ਵੀ ਪੁੱਛੇ ਦੀ ਇਹਦੀ।
ਆ ਜਾ ਓਏ। ਸ਼ੌਂਕ ਦੇ ਮਾਰੀ ਆਏ ਹੋਏ ਨੇ ਬੰਦੇ ਇਹ ਸਾਰੇ।
ਬਾਕੀ ਇਹ ਹੋਣਾ ਜੀ ਮੇਰਾ ਖਿਆਲ 40 ਤੇ 4
47 ਸਾਲ ਦੇ ਲਈ
40 ਤੇ 4,
4, ਹਾਂ 47 ਇੰਚ,
47 ਆਏ, 47 ਇਧਰੋਂ, 47 62 ਇੰਚ ਉਧਰੋਂ ਆ।
62 ਇੰਚ ਲੰਬਾ,
62 ਇੰਚ ਲੰਬਾ ਹੈ ਜੀ ਇਹ।
62
ਵੀ 5.5 ਫੁੱਟ ਹੋ ਗਿਆ।
ਹਾਂ ਜੀ, 5.5 ਫੁੱਟ ਇਹ ਜੀ, ਤੇ ਆਹ ਉਰੇ ਪੂੰਛ ਤੱਕ ਮਿਣ ਲਓ ਜੀ
5.5 ਫੁੱਟ ਤਾਂ ਦੂਜੇ ਰੋਡ ਲੰਬਾਈ, 62 ਇੱਧਰ।
ਇਹਦੀ ਸਿੰਗੀ
ਚਾਹੇ।
ਜਦ ਮਰਜੀ ਬੰਦਾ ਮਿਣ ਸਕਦਾ।
ਬਹੁਤ ਵਧੀਆ ਰਾਜੂ, ਸਿੰਗੀ ਸਿੰਗੀ ਜਮਾ।
ਸਿੰਗੀ ਦਾ ਹੀ ਮੁੱਲ ਹੈ ਜੀ, ਕੰਨਾਂ ਦਾ ਮੁੱਲ ਹੈ।
ਆਮਲੀ ਨੂੰ ਲੋੜ ਕਰ ਲਾ। ਇਹ ਲਾ ਨਾ ਲਵੇ ਉੱਥੇ ਕਿਤੇ ਬਾਰ ਬਾਰ ਆਉਣਾ ਜ਼ਿੰਦਗੀ ਨੂੰ।
ਉਹ ਬਸ ਕੋਈ ਨਹੀਂ, ਇਹ ਤਾਂ ਤੂੰ ਕੰਮ ਨਾ ਕਰ, ਗਰੀਬ ਆਦਮੀ ਹੈ, ਉਹ ਤੂੰ ਬੀੜੀਆਂ ਪੀ ਲਈ।
ਜੱਟ ਹੋਰ ਲਿਆ ਕਰਦੇ ਫਿਰਦੀ
ਲੈ ਭਾਈ ਚੂਗਲਾ ਮੁੰਡਿਆ, ਇਹ ਆਪਣੇ ਘਰ। अरे लखी, हम तो तेरे प्यार में लुट गए और कुट गए।
ਚੱਲ ਇਹ ਵੀ ਸ਼ੁਕਰ ਆ,
हाँ,
ਇਹ ਵੀ ਸ਼ੁਕਰ ਆ। ਰਾਜੂ,
हम तो तेरे से प्यार ज्यादा करते हैं।
ਰਾਜੂ ਤੇਰੀਆਂ ਗੱਲਾਂ ਹੀ ਲੋਕਾਂ ਨੂੰ ਵਧੀਆ ਲੱਗਦੀਆਂ ਜੇ ਸਹੀ ਗੱਲ ਤੇਰੇ ਤੇ
हम बंदा का बंदा नहीं देखते, बंदे की तस्वीर देखते हैं, बंदे की खाने वाली मिट्ठी खीर देखते हैं।
ਤੇਰੇ ਦੇ ਕੋਈ
ਇੰਨੇ ਵਿਕਦੇ ਨੇ, ਹੋਰ ਕੀ ਵਿਕਦਾ ਰੇ ਮੰਡੀਆਂ 'ਚ?
ਅੱਛਾ
ਕੈ ਵਿਕਦੀਆਂ ਨੇ ਗਾਨੀਆਂ,
ਅੱਛਾ,
ਜੇ ਦੁੱਧ ਤਾਂ ਘੱਟੇ ਹੋ। ਕਿਉਂ ਜੀ? ਤੈ ਸਨੱਖ ਵਿਕਦਾ।
ਨਸਲ ਵਿਕਦੀ ਹੈ, ਨਸਲ
ਹਾਂ, ਨਾ ਸਰ ਵਿਕਦੀ।
ਖਰਨਾ
ਨਸਲ ਵਿਕਦੀ।
ਬਾਕੀ ਇਹਨਾਂ ਦੀਆਂ ਸਿੰਗੀਆਂ ਦਾ ਵੀ ਮੁੱਲ ਹੈ ਜੀ।
ਹੋਰ ਦਿਖਾ।
ਇਹ ਖਰਾ ਕੋਈ ਗੱਲ ਨਹੀਂ, ਚਾਰੇ ਕਲਾਂ ਸਪੂਰਨ ਤਾਂ ਨਹੀਂ ਹੁੰਦੀਆਂ,
ਪੱਠ ਵੀ ਇਹਦੀ ਆ ਦੇ ਆਹ ਪੱਠ ਇਹਦੀ ਜਿਹੜੀ ਕਿ ਹੈਗੀ ਇੱਕ ਬੱਕਰੀ ਧੀ ਇਹਦੀ ਆ।
ਵਿਕਦੀਆਂ ਨੇ ਮੰਡੀਆਂ ਦੇ ਵਿੱਚ ਛੱਲੇ ਮੁੰਦੀਆਂ।
ਬਿਲਕੁਲ ਦੁਨੀਆ ਢੀਂਗ ਤੋਂ ਢੀਂਗ ਆ
ਧੀਂਗ ਤੇ ਧੀਂਗ ਹੈ, ਜਾਂ ਚੜੀ ਹੋਈ ਪੀਂਘ ਹੈ।
ਬਸ।
ਜਿਹਦਾ ਹਲਾਰਾ ਆ ਗਿਆ ਠੀਕ ਹੈ, ਜਿਹੜਾ ਅੱਧ ਵਿਚਾਲੋਂ ਟੁੱਟ ਗਿਆ ਉਹ ਮੁਹੰਮਦ ਸਦੀਕ ਹੈ।
ਪਹਿਲੀ ਗੱਲ ਤਾਂ ਇਹ ਆ,
ਜਿਹੜਾ ਡਿੱਕੇ ਸਵਾਰ ਨਾ ਹੋਇਆ ਉਹ ਬੰਦਾ ਨਹੀਂ।
ਜਿਹੜਾ ਕਹਿੰਦਾ ਵੀ ਏਡੇ ਏਡੇ ਕੰਨਾਂ ਵਾਲੀਆਂ ਬੱਕਰੀਆਂ ਪਿਓਰ ਅੰਬਰਸਰੀਆਂ ਨੇ, ਮੇਰੇ ਮੂੰਹ ਤੇ ਆ ਕੇ ਗੱਲ ਕਰਨ, ਮੈਂ ਪੁੱਛ ਵੀ ਅੰਬਰਸਰੀ
ਪਰ ਬਹੁਤਿਆਂ ਨਾਲੋਂ ਲੱਖੀ ਰਾਮ ਤੇਰਾ ਬੱਕਰਾ ਅੱਜ ਸਿਰ ਹੈ, ਤੂੰ ਵੀ ਸਿਰ ਹੈ।
ਬੱਕਰੇ ਅੰਬਰਸਰੀ ਦਾ ਇੰਨਾ ਕੰਨ, ਮੱਥਾ ਉੱਚਾ, ਅੱਖਾਂ ਲਾਲ ਦੇ ਵਿੱਚ, ਉਹ ਪਿਓਰ ਦੇ ਵਿੱਚ ਜਿਹੜੀ ਬੱਕਰੀ ਆ ਚਾਹੇ
ਵਾਹ, ਸਹੀ ਗੱਲ। ਅੱਖ ਦਾ ਤਾਂ ਕੋਈ ਚੱਕਰ ਹੀ ਨਹੀਂ ਬਾਈ ਜੀ।
ਅੱਖ ਦਾ ਕੋਈ
ਬਾਬੇ ਹੋਏ ਨੇ ਲੱਖੀ ਲਸਾੜੇ ਵਾਲੇ ਦੀਆਂ ਬੱਕਰੀਆਂ।
ਚੱਲ ਇਹਨੂੰ ਉਹ ਚੱਲ
ਇਹ ਬਾਈ ਦੀਆਂ ਬੱਕਰੀਆਂ ਪੂਰੀਆਂ ਟੌਪ ਦੀਆਂ ਨੇ। ਪਹਿਲਾਂ ਵੀ ਆਪਣੇ ਚੈਨਲ ਤੇ ਕਈ ਵੀਡੀਓ ਆਈਆਂ ਨੇ ਬਾਈ ਦੀਆਂ ਤੇ ਬਹੁਤ ਹੀ ਚੜੀਆਂ ਨੇ ਬਾਈ ਦੀਆਂ ਵੀਡੀਓ।
ਆ ਜਾਓ ਹੁਣ ਛੇਤੀ ਫੜ ਲੈ, ਆ ਜਾਓਗੇ। ਆ ਜਾ ਗਾਲੇ, ਹੁਣ ਤੂੰ ਇੱਥੇ ਖੜ ਗਿਆ ਯਾਰ।
ਚੜੀਆਂ ਕਿਉਂ ਨੇ? ਕਿਉਂਕਿ ਬਾਈ ਦਾ ਬੱਕਰਾ ਪੂਰੇ ਪੰਜਾਬ ਦਾ ਅੱਜ ਦਾ ਟੌਪ ਦਾ ਬਣਿਆ ਹੋਇਆ ਹੈ।
ਚੈਂਪੀਅਨ ਹੈ ਜੀ ਪੂਰਾ ਚੈਂਪੀਅਨ ਬੱਕਰਾ ਬਾਈ ਦਾ।
ਇਹ ਚੈਂਪੀਅਨ ਕਿਉਂ ਹੈ ਬਾਈ ਰਾਜੂ, ਇਹ ਵੀ ਗੱਲ ਦੱਸਣੇ, ਉਹ ਪੂਰੀ ਜਿਹੜੀ ਡਿਟੇਲ ਦੱਸੋ ਅੱਜ,
ਇਹਦੇ ਜੀ ਜਿਹੜਾ ਥੱਲਾ ਹੈ ਨਾ ਸੂਤ ਨੇ ਇਹਦੇ ਬਾਹਲੇ ਚੰਗੇ ਨੇ ਜੀ।
ਦਿਖਾਓ।
ਆਓ ਜੀ, ਜਿਹੜੀ ਇਹ ਚੀਜ਼ ਹੈ ਨਾ ਜੀ ਜੜ, ਇਹ ਜੜ ਤੋਂ ਚੈਂਪੀਅਨ ਹੈ।
ਅੱਛਾ
ਇਹਦੀਆਂ ਨਮੈਸਾਂ ਡਕਾਲਾ ਮੰਡੀ ਤੇ ਮੁਕਤਸਰ ਮੰਡੀ, ਸਾਰੀਆਂ ਨਮੈਸਾਂ, ਲੌਂਗੋਵਾਲ ਮੰਡੀ।
ਅੱਛਾ, ਵੀ ਇਹ ਲੋਟ ਨੇ, ਫਿਰ ਅੱਗੇ ਕੀ ਰਿਜ਼ਲਟ ਆਊ ਇਹਦਾ ਵੀ ਇਹਦੇ ਨਾਲ?
ਰਿਜ਼ਲਟ ਤਾਂ ਜੀ ਗੌਰਮੈਂਟੀ ਡਾਕਟਰਾਂ ਦਾ ਪਾਸ ਕਰਿਆ ਹੈ ਜੀ।
ਅੱਛਾ।
ਪਿਓਰ ਹੈ ਅੰਬਰਸਰੀ ਬੱਚਾ, ਜੜ ਵਧੀਆ ਇਹਦੀ। ਬਾਕੀ ਇਹ ਹੋਣਾ ਜੀ ਮੇਰਾ ਖਿਆਲ 40 ਤੇ 4।
4700 ਦੇ ਲਈ
40 ਤੇ 4।
4।
47 ਆਏ, 47 ਇਧਰੋਂ, 47 62 ਇੰਚ ਉਧਰੋਂ ਆ,
ਹਾਂ, 47 ਇੰਚ,
62 ਇੰਚ ਲੰਬਾ
62 ਇੰਚ ਲੰਬਾ ਹੈ ਜੀ ਇਹ।
62।
ਵੀ 5.5 ਫੁੱਟ ਹੋ ਗਿਆ।
ਹਾਂ ਜੀ, 5.5 ਫੁੱਟ ਇਹ ਜੀ।
5.5 ਫੁੱਟ ਤਾਂ ਦੂਜੇ ਰੋਡ ਲਵਾਈ, 62 ਇੱਧਰ।
ਤੇ ਆਹ ਉਹਦੇ ਪੂੰਛ ਤੱਕ ਮਿਣ ਲਓ ਜੀ ਚਾਹੇ।
ਇਹਦੀ ਸਿੰਗੀ ਬਹੁਤ ਵਧੀਆ ਰਾਜੂ, ਸਿੰਗੀ ਸਿੰਗੀ
ਜਦ ਮਰਜੀ ਬੰਦਾ ਮਿਣ ਸਕਦਾ।
ਸਿੰਗੀ ਦਾ ਹੀ ਮੁੱਲ ਹੈ ਜੀ, ਕੰਨਾਂ ਦਾ ਮੁੱਲ ਹੈ।
ਜਮਾ।
ਹਾਂ, ਆਮਲੀ ਨੂੰ ਲੋੜ ਕਰ ਲਾ।
ਇਹੇ ਜੀ ਸਿੰਗੀ ਨਹੀਂ ਛੇਤੀ ਬੋਕਦੀ ਮਿਲਦੀ।
ਇਹ ਬੱਚਾ ਇਸੇ ਦਾ ਜੀ।
ਹਾਂ, ਇਸੇ ਦੇ ਆ ਯਾਰ,
ਉਹਨਾਂ ਨੂੰ ਕਰ ਲਾ ਬਾਈ ਓਏ, ਉਧਰ ਨੂੰ ਮੂੰਹ ਕਰ ਲੈ ਬਾਬਾ ਜੀ।
ਆ ਪੱਠਾਂ ਪਰਾਂ ਕਰੀ ਬਾਈ, ਬੱਕਰੇ ਦਿਖਾਓ ਪਹਿਲਾਂ ਤਾਂ।
ਇੱਧਰ ਨੂੰ ਕਰ ਲਾ, ਪੱਠਾ ਪਰੇ ਕਰ ਲਾ, ਇੱਧਰ ਕਰ ਲਾ ਆਮਲੀ।
ਇਹਦਾ ਪੁੱਤ ਹੀ
ਹਾਂ ਹਾਂ,
ਇਹ ਵੀ ਦਿਖਾਓ।
ਇਹ ਕੈ ਦੰਦ ਹੋ ਗਿਆ ਜੀ ਦਾ ਪੁੱਤ?
ਇਹ ਦੋ ਹੋ ਗਿਆ, ਦੋ ਹੋ ਗਿਆ,
ਦੋ ਹੋ ਗਿਆ। ਦੇਖੀ ਬਾਈ ਦੰਦ ਉਹ ਛੋਟੇ ਭਾਈ,
ਦੋ ਦੰਦ ਹੋ ਗਿਆ ਦਾ, ਪੂਰੇ ਬੰਦ ਕਰ ਗਿਆ, ਦੰਦ ਕਟਵਾ ਹੱਥ ਨਹੀਂ ਇਹਨੇ ਭੈਣ ਚੋਦ ਨੇ
ਦਿਖਾਈ ਬਾਈ ਮੜ ਜਾ ਬੰਦੇ ਨੂੰ।
ਸਿੰਘ ਤੜਾ ਲਏ ਯਾਰ ਇਹਨੇ,
ਨਹੀਂ ਲਾਇਆ।
ਇਹ ਭਿੜਦਾ।
ਇਹਦੇ ਨਾਲ ਭਿੜ ਕੇ ਕਰਿਆ, ਇਹਦੇ ਆ ਬੰਨਿਆ ਹੋਇਆ ਸੀ, ਉਹ ਟੱਕਰਾਂ ਮਾਰਨ ਲੱਗ ਗਿਆ।
ਅੱਛਾ,
ਬਹੁਤ ਖੱਟੜਾ।
ਲੈ ਤੋਰ ਇਹਨਾਂ ਨੂੰ ਦੋਏ ਬਾਪ ਪੁੱਤਾਂ ਨੂੰ ਅੱਗੇ
ਮੈਨੂੰ ਲੱਗਦਾ ਖੱਟੜ ਦਾ ਤੂੰ ਵੀ ਬਹੁਤ ਹੈ।
ਫੜ ਰਾਜੂ ਬੱਕਰਾ,
ਜਿਹੋ ਜਿਹਾ ਮਾਲਕ ਹੋਏ ਜੇ ਬੱਕਰੇ।
ਆ ਜਾ ਰਾਜੂ, ਫੜ, ਤੋਰ ਲਾ ਮਾਮੀ ਬੱਕਰਾ
ਸਤਿ ਸ੍ਰੀ ਅਕਾਲ ਜੀ। ਮਾਲਕ ਵੀ ਕਾਇਮ ਹੈ। ਤੋੜ ਕੇ ਦਿਖਾ ਦੇ ਮਾੜੇ ਜਿਹਾ।
ਤੋਰ ਲਾ।
ਤੋੜ ਕੇ
ਤੋਰੋ।
ਆ ਜਾ ਇੱਧਰ ਨੂੰ ਲਿਆ ਫਿਰ।
ਬਸ, ਤੋੜ ਕੇ ਦਿਖਾ ਦੇ ਮੜ ਜਾ ਲੰਬੇ ਕਰਕੇ।
ਆ ਜਾ ਰਾਜੂ,
ਮੱਝਾਂ ਵਰਗੇ ਪੈਰ ਨੇ ਬੱਕਰਿਆਂ ਦੇ।
ਆਏ ਫੜ, ਆਏ ਫੜ ਰਾਜੂ,
ਆ ਫੜ ਲਿਆ,
ਛੱਡ ਦੇ ਪਰਲੇ ਪਾਸੇ ਭੈਣ ਚੋਦ ਦਾ। ਇਹਨੂੰ ਲਿਆ, ਇਹਨੂੰ ਹੱਕ ਦੇ ਮਗਰੋਂ ਛੱਡ ਜੀ ਨਾ, ਹੱਕ ਖੜ ਜਾ ਉਹਨੇ, ਇੱਧਰੋਂ ਛੱਡ ਦੇ, ਛੱਡ ਹੀ ਦਵਾਂ।
ਕੋਈ ਕਿਹਾ ਜਾਏ, ਕੋਈ ਕਿਹਾ ਜਾਏ, ਮੂਡ ਹੈ ਕੋਈ
ਛੱਡ ਦੇ, ਲੈ ਛੱਡ ਦੇ, ਛੱਡ ਦੇ।
ਨਹੀਂ। ਅਸੀਂ ਸਿੱਧੇ ਮੱਥੇ ਸੁਣਦੇ ਆ, ਰੋਟੀ ਕਿਹਨੇ ਮਾਰਾਂਗੇ ਫਿਰ? ਕੱਲ ਨੂੰ ਮੇਲੇ 'ਚ ਕਿੱਥੇ ਜਾਵਾਂਗੇ? ਜੇ ਅੱਜ ਸੋਟੀਆਂ ਮਾਰ ਕੇ ਮੇਲੇ 'ਚ ਕਿੱਥੇ ਜਾਵਾਂਗੇ?
ਲੈ ਬਾਈ
ਮੇਲੇ ਕੌਣ ਲਾਊ?
ਇਹ ਨੇ ਬਾਪ ਪੁੱਤ, ਸਰਾ ਹੀ ਕਰਾ ਰੱਖਿਆ ਬਾਈਆਂ ਨੇ।
ਲੜਿਆ ਨਹੀਂ ਕਰਦੇ
ਆ ਜਾ।
ਨਾ ਅਸੀਂ ਜ਼ਿਆਦੇ
ਤੇ ਆਹ ਚੀਜ਼ਾਂ ਇਹਨਾਂ ਦੀਆਂ ਦੇਖ ਸਕਦੇ ਹੋ,
ਅਤਾ ਉਹਦਾ ਤਮਾਸ਼ਾ
ਪੱਟ ਗੱਟੇ ਪੂਰੇ ਮੱਝਾਂ ਵਰਗੇ। ਤੇ ਆਹ ਨੇ ਇਹਦੇ ਟੈਸਟੀਕਲ,
ਲੋਕਾਂ ਦੇ ਮਾਲ ਦੇਖਣੇ ਨੇ।
ਪੂਰਾ ਬਾਡੀ ਸਟਰਕਚਰ ਬੱਕਰੇ ਦਾ। ਤੇ ਬਾਈ ਆਹ ਚੀਜ਼ ਦੱਸੋ, ਇਹ ਕਿੱਥੋਂ ਲਿਆਂਦੀ ਹੈ?
ਇਹ ਆਪਾਂ ਆਪ ਤਿਆਰ ਕਰ।
ਆਪ ਤਿਆਰ ਕਰੀ ਹੈ?
ਇਹ ਜੋ ਬਾਈ ਦੇ
ਹਾਂ ਹਾਂ, ਪੱਕੀ ਆ, ਆਪ ਦੀ ਤਿਆਰ ਕੀਤੀ ਹੈ।
ਪੱਕੀ ਗੱਲ ਹੈ? ਆਪਦੇ ਹੱਥਾਂ ਦੀ ਕਾਰੀਗਰੀ।
ਚਾਹੇ ਮੇਥੋਂ ਪਾਕਿਸਤਾਨੀ ਵੀ ਲੈ ਲਈਏ, ਪਵਾ ਲਾ, ਉਹ ਵੀ ਪਾ ਲਾ।
ਇਹ ਆਹ ਨਾਲ ਆਪਣੇ ਮਿਲ ਜਾਂਦੇ ਨੇ ਪੰਜਾਬ 'ਚ।
ਹਾਂ ਹਾਂ, ਮੇਰੇ ਕੋਲ ਘੱਟੋ ਘੱਟ 10-20 ਕਿਲੋ ਹਜੇ ਵੀ ਪਏ ਹੋਣਗੇ।
ਇਹ ਕੀ ਰੇਟ ਕਿਲੋ ਕਿੰਨੇ ਦੇ ਮਿਲਦੇ ਹੋਣੇ?
ਇਹ ਜਾਣੀ ਕਿ ਮਹਿੰਗੇ ਹੀ ਮਿਲਦੇ ਨੇ, ਜਾਣੀ ਕਿ ਆਮ ਨਹੀਂ ਮਿਲਦੇ।
ਫੇਰ ਵੀ ਕਿਲੋ ਕਿੰਨੇ ਦੇ?
ਮੈਂ ਇਹ 1000 2000 ਕਿਲੋ ਨੂੰ ਵੀ ਨਹੀਂ ਛੱਡਿਆ।
ਇਹ ਇੰਨੇ ਮਹਿੰਗੇ ਨੇ। ਇਹ ਕੰਚ ਹੈ ਨਾ,
ਕੰਚਾ ਪਹਿਲੇ ਮਣ ਕੇ ਪੁਰਾਣੇ।
ਇੰਨਾ ਚੌੜਾ ਫਿਰ ਤਾਂ ਐ ਬਣਾਇਆ ਹੈ ਆਪਦੇ ਹੱਥਾਂ ਦੀ ਕਾਰੀਗਰੀ।
ਹਾਂ ਆਪ, ਹਾਂ ਹਾਂ।
ਤੇ ਆਹ ਪਿੱਤਲ ਦੇ ਮਣਕੇ ਪਾਏ ਨੇ ਵਿੱਚ। ਇਹ ਵੀ ਬਾਈ ਦੀ ਸਿਰਾ ਕਲਾਕਾਰੀ, ਇਹਦੇ ਵੀ ਆਪ ਬਣਾਏ ਨੇ ਬਾਈ।
ਇਹਦੇ ਵੀ ਆਪ ਘਰੇ, ਇਹਦੀ ਵੀ ਡਬਲ ਪਈ ਆ, ਇਹਦੀ ਵੀ ਡਬਲ ਪਈ ਆ।
ਅੱਛਾ, ਸਿਰਾ ਕਰਾਇਆ ਪਿਆ ਬਾਈ। ਪਟੇ ਵੀ ਆਪ ਬਣਾ ਬਣਾ ਪਾਉਂਦੇ ਨੇ।
ਮੈਂ ਉਹਦੀ ਵੀਡੀਓ ਬਣਾਉਣਾ,
ਲਿਆਓ ਇੱਧਰ ਬਾਈ ਇਹਨਾਂ ਨੂੰ ਬੱਕਰੀਆਂ 'ਚ ਆਇਓ।
ਰੋਟੀ ਦਾ ਮਸਲਾ ਤਾਂ ਕਰਨਾ ਹੀ ਹੈ।
ਹਾਂ,
ਕਰਾ ਦਾਂਗੇ ਫਿਰ ਤੇਰੀ।
ਆਇਆ ਬਾਈ ਰਾਜੂ,
ਹਾਂ ਜੀ ਹਾਂ,
ਰਾਜੂ ਬਾਈ ਆ ਇੱਧਰ ਆ ਜਾ ਹੁਣ ਤੂੰ ਇੱਧਰ ਆ ਕੇ ਗੱਲ ਛੱਡ ਦੇ।
ਲਾਓ ਮੇਲਾ।
ਮੇਲਾ ਤਾਂ ਲੱਗ ਗਿਆ, ਮੇਲਾ ਤਾਂ ਲੱਗੇ ਹੀ ਰਹਿੰਦਾ ਰੋਜ਼ ਆ।
ਅੱਛਾ
ਤੇ ਦੁਨੀਆ ਹੀ ਦੁਨੀਆ ਖੜੀ ਆ, ਰੰਗ ਬਰੰਗੀ ਦੁਨੀਆ। ਇੱਕ ਬਾਬਾ ਜੀ ਖੜੇ ਨੇ ਗਿਆਨੀ ਧਿਆਨੀ, ਲਾਲ ਸ਼ਰਟ, ਕਾਲੀ ਪੈਂਟ, ਡੱਬ ਖੜੱਬੀ, ਕਾਲਾ ਮੁੰਡੇ ਦੇ ਚਾਦਰਾ, ਡੱਬੀਆਂ ਦਾ ਸੱਤ ਰੰਗਾ ਪਰਨਾ ਤੇ ਵਧੀਆ ਇਹਦੇ ਵਾਲਾਂ ਦਾ ਵੀ ਖਰਨਾ, ਅੱਖ ਲਾਲ, ਮੁੱਛ ਦਾ ਵੀ ਪੁੱਛੇ ਦੀ ਦਾ ਹਾਲ,
ਆ ਜਾ ਓਏ। ਸ਼ੌਂਕ ਦੇ ਮਾਰੀ ਆਏ ਹੋਏ ਨੇ ਬੰਦੇ ਇਹ ਸਾਰੇ। ਆਇਓ ਰੱਬਾ।
ਤੇ ਲੱਖੀ ਰੱਖਦਾ ਮੋਢੇ 'ਚ ਰੁਮਾਲ। ਮੁੰਡਾ ਇੱਕ ਉਹ ਖੜੇ ਵਾਲਾਂ ਵਾਲਾ ਖੜਾ ਇੱਕ, ਕਈਆਂ ਹੀ ਕਾਪੀਆਂ ਦੇਖ ਲੈ, ਰੰਗ ਬਰੰਗੀ ਦੁਨੀਆ ਸਤਰੰਗੀ। ਇਹ ਮੇਲਾ ਲੱਗ ਗਿਆ ਦੁਨੀਆ ਵਾਲਾ।
ਅੱਛਾ,
ਹਾਂ, ਮੇਲੇ ਮੇਲੀਆਂ ਦੇ,
ਮਾਰਦਾ ਨਹੀਂ
ਯਾਰਾਂ ਬੇਲੀਆਂ ਦੇ, ਕਹਿ ਫਿਰ ਕਹਿੰਦਾ ਓਏ ਰੰਨਾ ਬੇਲੀਆਂ ਦੇ,
ਨਾ
ਮਸ਼ਹੂਰ ਆ ਇਲਾਕੇ 'ਚ ਇਹ ਮੁੰਡਾ, ਮਸ਼ਹੂਰ ਆ ਨਾ, ਪਹਿਲੇ ਨੰਬਰ ਆਉਂਦਾ ਤੁੰਗਾਂ ਵਾਲੀ ਮੰਡੀਆਂ ਮੁੰਡਿਆਂ ਸਾਰਿਆਂ ਦਾ।
ਦਰਸ਼ਨ ਬਾਈ ਕਿਵੇਂ ਪਿੱਛੇ ਖੜਾ ਹੈ ਦਰਸ਼ਨ?
ਕਹਿ ਕਹਿੰਦਾ ਓਏ ਪੈਸੇ ਧੇਲੀਆਂ ਦੇ।
ਅੱਛਾ,
ਹਾਂ, ਕਹਿੰਦਾ ਜੇ ਇਸ਼ਕ ਕਮਾਓ ਯਾਰਾਂ ਬੇਲੀਆਂ ਦੇ ਨਾਲ।
ਦਰਸ਼ਨ ਕਿਵੇਂ ਪਿੱਛੇ ਜਿਹੇ ਖੜ ਗਿਆ?
ਕੋਈ ਨਾ, ਮੈਂ ਹੁਣ
ਓਏ ਇਹ ਤਾਂ ਬੰਦਾ ਹੀਰਾ ਹੈ।
ਨਹੀਂ ਨਹੀਂ ਨਹੀਂ, ਮੈਂ ਕੋਲ ਖੜਾ ਬਾਈ ਬੜਾ ਆਪਣਾ।
ਆ ਜਾ, ਆ ਜਾ ਦਰਸ਼ਨ, ਆ ਜਾ, ਕੋਈ ਨੀ ਆ ਜਾ,
ਆਜੋ ਆਜੋ, ਆਪਣੀ ਨੇ।
ਖੜਾ ਚੱਲਦਾ ਕੰਮ ਵਧੀਆ।
ਆ ਜਾ, ਚੱਲਦੇ ਨੇ ਕੀ ਨਾ।
ਕਹਿੰਦਾ ਇਸ਼ਕ ਕਮਾਉਣਾ,
ਆਏ ਹਾਏ,
ਓ ਆ ਜਾ ਹੁਣ।
ਆ ਗਿਆ, ਇੱਕ ਮਿੰਟ ਕਾਲ ਕਰਨਾ, ਆ ਗਿਆ।
ਉਹ ਕਹਿੰਦਾ ਇਸ਼ਕ ਕਮਾਉਣਾ ਸੋਨੇ ਵਰਗਾ, ਯਾਰ ਬਣਾਉਣੇ ਹੀਰੇ। ਉਹ ਕਹਿੰਦਾ ਕਿੱਥੇ ਕਿੱਥੇ ਫਿਰਾਂ ਤੈਨੂੰ ਟੋਂਦਾ ਲੱਖੀ ਦੀ ਇਹ ਤਸਵੀਰੇ
ਆਏ ਹਾਏ ਰੱਬਾ,
ਅੱਛਾ ਜੀ,
ਹੈ। ਹਾਂਜੀ, ਹੁਣ ਤੇਰੀਆਂ ਬੱਕਰੀਆਂ ਦਿਖਿਆ।
ਦਿਖਾ ਦੇ ਇਹਨੂੰ ਬੜੀ।
ਲਿਆ ਕੋਈ ਰੇਟ ਦੱਸਣਾ ਨਹੀਂ ਬਾਈ
ਰੇਟ ਰੂਟ ਪੁੱਛਿਆ ਬਾਈ ਨੂੰ ਬੱਕਰੀਆਂ ਦਾ?
ਰੇਟ ਤਾਂ ਤੈਨੂੰ ਪਤਾ
ਪਰਦੇ 'ਚ
ਨੇ।
ਹੀ ਆ,
ਰੱਖਦੇ ਗੱਲ, ਕਾਹਨੂੰ ਮੱਥਾ ਮਾਰਨਾ, ਆਪੇ ਮਾਰੀ ਜੋ ਅਗਲਾ ਕਹਿੰਦਾ।
ਹਜੇ ਆਪਾਂ ਨੇ ਦੇਣੇ ਨਹੀਂ ਨਾ, ਹਜੇ ਪੱਠਾ ਪੁੱਠਾ ਪਾਲਾਂਗੇ।
ਇਹ ਵੀ ਐਸੇ ਨਸਲ ਚ ਆ ਬਾਈ ਬੱਕਰਿਆਂ
ਹਾਂ, ਇਹ
ਇਹ ਇਸੇ
ਦੀ।
ਇਹ ਇੱਥੇ ਜਿਹੜੀ ਆਈਆਂ ਨੇ ਪੰਜ ਛੇ ਬੱਕਰੀਆਂ ਦਾ ਜਮਾਂ ਹੀ ਪਿਓਰ ਨੇ।
ਇਹ ਗੱਬਣ ਹੈ ਬਾਈ,
ਇਹ ਗੱਬਣ
ਮੈਨੂੰ ਲੱਗਦਾ 1.5 ਕੁ ਮਹੀਨਾ ਲੈਂਦੀ ਹੋਊ।
ਨਾ ਵਾਧਾ, ਇਹ ਇਹਦੀ ਭੈਣ ਆ ਸਗੀ,
ਇਹ ਉਹ ਬੱਕਰੇ ਦੀ ਭੈਣ ਹੈ ਬਾਈ ਵੱਡੇ ਦੀ, ਉਹਦੀ ਧੀ ਹੈ।
ਉਹਦੀ ਧੀ ਹੈ।
ਅੱਛਾ, ਦਿਖਾਈ ਉਹਨਾਂ ਨੂੰ ਮਾੜਾ ਜਿਹਾ।
ਇੱਕ ਇਹਦੇ ਨਾਲ ਦੀ ਹੋਰ ਤੀ ਬਾਈ, ਸੇਮ ਕਾਪੀ
ਉਹ ਬੇਗੀ। ਹਾਂ, ਜਿਹਦਾ ਡੇਢ ਉੱਥੇ ਲੱਗਿਆ, ਉਹ ਬੱਕਰੀ ਇੱਕ ਦਸ ਦੀ ਦਿੱਤੀ ਆਪਾਂ ਨੇ, ਉਹਦਾ ਇੱਕ ਦਸ ਦੀ ਦਿੱਤੀ।
ਤਾਂ ਡੇਢ ਮੈਂ ਵੀ ਲਾਇਆ ਸੀ ਕੇਰਾ।
ਇਹ ਡੇਢ ਕਾਹਤੋਂ ਲਾਇਆ ਸੀ ਬਈ ਰਾਜੂ?
ਜਾਂ ਦਿੱਤੀ ਨਹੀਂ ਬੱਕਰੀ।
ਉਹ ਬਾਈ ਮੇਰੇ ਨਾਲ ਜੋੜੀ ਬਣਦੀ ਸੀ ਬੱਕਰੀ ਨਾਲ ਬੱਕਰੀ ਦੀ, ਮੈਂ ਆਖਿਆ ਚੱਲ ਵਿੱਚੋਂ ਉੱਤੀਆਂ ਪੁੱਤੀਆਂ ਜਾਂ ਵੇਚ ਕੇ ਜੋੜੀ ਬਣਾ ਲਈਏ।
ਇੱਕ ਕੰਨ ਦੀ ਹੈ, ਫੇਰ ਵੀ ਕੋਈ ਇਹਨਾਂ 'ਚ ਖਾਸੀਅਤ ਤਾਂ ਹੋਊਗੀ। ਇਹ
ਐ ਨਹੀਂ ਹੈਗਾ ਵੀ ਕਿਸੇ ਥਣ ਭਾਂਡੇ ਚੋਂ ਜਾਂ ਬਾਬੇ ਦੇ ਖੜਿਆ ਜੇ ਇੰਨੇ ਦੁੱਧ ਛੱਡਿਆ ਹੋਵੇ।
ਮੈਨੂੰ ਲੱਗਦਾ ਕੰਨ ਪਸੰਦ ਆ ਗਈ ਤੇਰੇ।
ਕੰਨੇ ਵਿਕਦੇ ਨੇ, ਹੋਰ ਕੀ ਵਿਕਦਾ ਰੇ ਮੰਡੀਆਂ 'ਚ?
ਅੱਛਾ
ਕੈ ਵਿਕਦੀਆਂ ਨੇ ਗਾਨੀਆਂ,
ਅੱਛਾ,
ਕਿ ਦੁੱਧ ਤਾਂ ਘੱਟੇ ਹੋ। ਕਿਉਂ ਜੀ? ਪੈਸਾ ਨੱਕ ਵਿਕਦਾ।
ਨਸਲ ਵਿਕਦੀ ਹੈ, ਨਸਲ।
ਹਾਂ, ਨਾ ਸਰ ਵਿਕਦਾ।
ਖਰਨਾ।
ਨਸਲ
ਬਾਕੀ ਇਹਨਾਂ ਦੀਆਂ ਸਿੰਗੀਆਂ ਦਾ ਵੀ ਮੁੱਲ ਹੈ ਜੀ।
ਹੋਰ ਦਿਖਾ।
ਆ ਵੀ ਇਹਨਾਂ ਵਿੱਚੋਂ ਹੀ ਆ, ਇੱਕ ਰੰਗ ਹੀ ਸ਼ੇਰਾ ਹੈ ਜਮੇ ਪਿਓਰ ਇਹਨਾਂ ਚ।
ਅੱਛਾ ਜੀ।
ਕੋਈ ਆ ਨਹੀਂ ਹੈਗਾ ਜਾਂ ਮਰਜੀ ਬੰਦਾ ਕੋਈ ਥਣਾ ਕਣੀ ਜਾਂ ਕੋਈ ਐਖੜ ਦਾ ਹੋਵੇ ਜਾਂ ਨਾ।
ਇਹ ਵੀ ਇਸੇ ਚੋਂ ਆ। ਇਹਦੇ ਥੱਲੇ ਕਿੰਨਾ ਕੁ ਦੁੱਧ ਹੋਊ ਬਾਈ?
ਇਹ ਥੱਲੇ ਮੇਮਣਾ ਚੁੰਗੀ ਜਾਂਦਾ ਸੀ ਤਾਂ ਕਦੇ ਹੁਣ ਤਾਂ ਹਾਰਿਆ ਵੀ ਪਹਿਲੇ ਸੂਏ ਮੰਨ ਇਹ ਪਹਿਲਾਂ ਖਰਾਬ ਹੋ ਗਈ ਸੀ ਪੱਟ, ਬੱਚਾ ਸਿੱਟ ਗਈ ਸੀ ਇਹ, ਫਿਰ ਇਹ ਲਵਾਈ ਹੁਣ ਆ ਗਏ।
ਚੋਇਆ ਨਹੀਂ। ਅੱਛਾ, ਬੱਚੇ ਸੱਟੀ।
ਹੁਣ ਜਾਣੀ ਕਿ ਉਹਦੇ ਦਾ ਬੱਚਾ ਛੱਡ ਕੇ ਵੀ ਅਸੀਂ ਚੋ ਲੈਂਦੇ ਕਿਲੋ 1.5 ਕਿਲੋ।
ਅੱਛਾ
ਹਾਂ
ਅੱਛਾ ਜੀ।
ਠੀਕ। ਹੋਰ ਬੱਕਰੀਆਂ ਦਿਖਾ ਕੋਈ ਕਾਲੀਆਂ ਪੱਠਾਂ ਪੁੱਠਾਂ।
ਹੋਰ ਦਿਖਾ ਦਿਓ ਜੀ ਵਧੀਆ ਵਧੀਆ, ਜੇ ਕੋਈ ਤੇਰੀ ਨਸਲ ਹੈ।
ਦਿਖਾ ਲਿਆ ਪੱਠਾਂ ਫੜ ਕੇ ਤੈਨੂੰ।
ਇੱਕ ਆਹ ਕਿਵੇਂ ਹੈ ਜੀ?
ਇਹ ਵੀ ਉਹਦੀ ਇਹਦੀ ਇਹ ਜਿਹੜੀ ਕਿ ਹੈਗੀ ਇਹ ਬੱਕਰੇ ਦੀ ਆ ਧੀ, ਜਿਹੜੀ ਮਾਂ ਇਹ ਇੱਕ ਦੇ ਨੇ।
ਇਹਦਾ ਕੋਈ ਬੱਚਾ ਬੁੱਚਾ ਹੋਰ ਰੱਖਿਆ ਤੁਸੀਂ?
ਹਾਂ ਘਰੇ ਬੱਚਾ
ਆਤੀਗਾ ਆ ਬੱਚਾ ਇਸੇ ਦਾ ਹੈ।
ਅੱਛਾ ਜੀ।
ਆ ਵੀ ਇਸੇ ਦਾ, ਉਹ ਵੀ
ਅੱਛਾ, ਹੋਰ ਵੀ ਨੇ ਛੋਟੇ ਬੱਚੇ।
ਜਿਹੜੇ ਅੱਜ ਘਰੇ ਦਿਖਾਏ ਉਹ ਇਸੇ ਦੇ ਨੇ।
ਅੱਛਾ ਜੀ।
ਕੋਈ ਪੱਠ ਦਿਖਾਓ ਓਰੀਜਨਲ।
ਬੱਕਰਾ ਹਜੇ ਵੇਚਦੇ ਨਹੀਂ ਤੁਸੀਂ?
ਪੜ੍ਹ ਹਜੇ ਬਾਈ ਆਇਆ ਮੈਂ ਪੱਠਾ ਪੁੱਠਾ ਹੋ ਜਾਣਾ, ਪੱਠਾਂ ਵਿਕ ਬਹੁਤ ਹੋ ਗਈਆਂ ਬਹੁਤ,
ਅੱਛਾ ਜੀ। ਸਾਨੂੰ ਫੋਨ ਬੜੇ ਆਉਂਦੇ ਨੇ ਬੱਕਰੇ ਦੇ ਤੇਰੇ ਦੇ।
ਤੇ ਵਿਕ ਇਹਦੀ ਇੰਨੇ ਵਿਕੇ ਨੇ ਬਹੁਤ ਜ਼ਿਆਦਾ, ਬੱਚੇ ਇਹਦੇ ਇੰਨੇ ਵਿਕੇ ਨੇ।
ਅੱਛਾ ਜੀ। ਇਹ ਘਰ ਦੀ ਬੱਕਰੀ ਦਾ ਰੱਖਿਆ ਇਹ?
ਮੈਂ ਆਪਣੀ ਘਰ ਵਾਲੀਆਂ ਬੱਕਰੀਆਂ ਜੋ ਪਹਿਲੀਆਂ ਬੱਕਰੀਆਂ ਜੋ ਇਹ ਇੰਨੀ ਵੀ ਮੈਕਸੀ ਨਹੀਂ ਵੀ ਕੋਈ ਬੰਦਾ ਆ ਕੇ ਕਹਿ ਦੇਵੇ ਇੰਨਾ ਮੇਲਾ ਭਰਿਆ ਹੋਇਆ ਵੀ ਇਹ ਬੰਦੇ ਮਾੜੀ ਮੋਟੀ ਵੀ ਜਾਂ ਕੋਈ ਕਿਸੇ ਚਿੱਟੇ ਦੀ ਜਾਂ ਡੱਬੇ ਦੀ ਜਾਂ ਇਹਨੂੰ ਕੋਈ ਬੰਦਾ ਐਂ ਆ ਕੇ ਕਹਿ ਦੇਵੇ ਵੀ ਇਹਦੇ ਵਿੱਚ ਆਹ ਗੱਲ। ਖਾਨਦਾਨੀ ਪਹਿਲੀਆਂ ਬੱਕਰੀਆਂ ਦੇ ਵਿੱਚੋਂ ਬੱਕਰਾ
ਨਹੀਂ, ਖਾਨਦਾਨੀ ਤਾਂ ਹੈਗਾ ਖਰਾ, ਕੋਈ ਗੱਲ ਨਹੀਂ।
ਪੱਠ ਵੀ ਇਹਦੀ ਆ ਦੇ
ਚਾਰੇ ਕਲਾਂ ਸਪੂਰਨ ਤਾਂ ਨਹੀਂ ਹੁੰਦੀਆਂ,
ਆਹ ਪੱਠ ਇਹਦੀ ਜਿਹੜੀ ਕਿ ਹੈਗੀ ਇੱਕ ਬੱਕਰੀ ਧੀ ਇਹਦੀ ਆ।
ਵਿਕਦੀਆਂ ਨੇ ਮੰਡੀਆਂ ਦੇ ਵਿੱਚ ਛੱਲੇ ਮੁੰਦੀਆਂ।
ਬਿਲਕੁਲ ਦੁਨੀਆ ਢੀਂਗ ਤੋਂ ਢੀਂਗ ਆ
ਧੀਂਗ ਤੇ ਧੀਂਗ ਹੈ ਜਾਂ ਚੜੀ ਹੋਈ ਪੀਂਗ ਹੈ।
ਬਸ।
ਜਿਹਦਾ ਹਲਾਰਾ ਆ ਗਿਆ ਠੀਕ ਹੈ, ਜਿਹੜਾ ਅੱਧ ਵਿਚਾਲੋਂ ਟੁੱਟ ਗਿਆ ਉਹ ਮੁਹੰਮਦ ਸਦੀਕ ਹੈ।
ਵਾਹ ਪਹਿਲੀ ਗੱਲ ਤਾਂ ਇਹ ਆ ਵੀਰੇ, ਗੱਲ ਇਹ ਆ ਅਗਲੇ ਦੀ ਲੋਕ ਮਾੜੀ ਆ ਮਾੜੀ ਆ ਚੰਗੀ ਆ, ਦੇਖੋ ਅਗਲੇ ਦਾ ਰੋਟੀ ਉਹ ਤੋਂ ਖਾਂਦਾ ਉਹਨੂੰ ਸੋਨਾ
ਥੋੜਾ ਥੋੜਾ ਨੁਕਸ ਮੈਨੂੰ ਪਤਾ ਜਾਂ ਤੈਨੂੰ ਪਤਾ ਹੈ। ਇਹ ਤਾਰ ਚ ਖੜੀ ਹੈ, ਪੜਦਾ ਨੰਗਾ ਮੈਂ ਤੇਰੇ ਕੋਲ ਨਹੀਂ ਕਰਦਾ, ਥੱਲੇ ਉੱਤੋਂ ਚੰਗਾ ਹੈ।
ਸੋਨਾ ਪਰ ਅਗਲੇ ਦਾ
ਹਾਂ ਸੁਣ ਹੈ, ਮਾੜਾ ਮੋਟਾ ਨੁਕਸ ਤਾਂ ਤੇਰੇ ਚ ਵੀ ਹੈ ਮੇਰੇ ਚ ਵੀ।
ਕਿਸੇ ਵੀ ਚੀਜ਼ 'ਚ ਬਿਲਕੁਲ ਉਹ ਤਾਂ ਹੈ।
ਕਿਉਂ ਜੀ? ਚਾਰੇ ਕਲਾਂ ਸਪੂਰਨ ਕਿਸੇ ਚ ਨਹੀਂ ਹੁੰਦੀਆਂ।
ਨਾ ਨਾ ਬੰਦੇ 'ਚ ਨਹੀਂ ਬਿਲਕੁਲ
ਨੁਕਸ ਮਾੜਾ ਮੋਟਾ ਜਨਾਨੀ ਚ ਵੀ ਹੁੰਦਾ, ਮਾੜਾ ਮੋਟਾ ਵਿਆਹੁੰਦੇ ਜਵਾਕ ਚ ਵੀ ਹੁੰਦਾ ਹੈ। ਠੀਕ ਹੈ ਜੀ ਗੱਲ। ਹਰ ਕੋਈ ਇਨਸਾਨ ਚ ਮਾੜਾ ਮੋਟਾ ਗਲਤੀ ਹਰੇਕ ਕਰਦਾ ਹੈ, ਕਿਸੇ ਤੋਂ ਕੋਈ ਨਹੀਂ ਡਰਦਾ।
ਨੌਸ਼ਤਾ ਹੁਣ ਇੱਥੇ ਕੀ ਕਰੇਗਾ ਲੋਕ, ਪਤਾ ਕੀ ਗੱਲ ਆ, ਇੱਥੇ ਕੰਨ ਦੇਖ ਕੇ ਬੜੇ ਬੜੇ ਬੱਕਰੀਆਂ ਜੀ ਅੰਬਰਸਰੀ ਜਿਹੜੀਆਂ ਅਸਲ ਬੱਕਰੀਆਂ ਉਹਨਾਂ ਦੇ ਇੰਨੇ ਇੰਨੇ ਕੰਨ ਆ, ਜਿਹੜੀ
ਉਹ ਬੰਦਾ ਕਿਹੜਾ ਜਿਹੜੇ ਦੇ ਵਿੱਚ ਦੀ ਹਵਾ ਨਹੀਂ ਨਿਕਲੀ, ਹਵਾ ਦਰਖਤਾਂ ਦੇ ਵਿੱਚ ਦੀ ਵੀ ਨਿਕਲਦੀ ਹੈ।
ਸਹੀ ਗੱਲ ਆ।
ਅਸਲ ਬੱਕਰੀ ਆ।
ਜਿਹਨੂੰ ਝੋਲਾ ਨਾ ਆਇਆ ਹਵਾ ਦਾ ਉਹ ਬੰਦਾ ਨਹੀਂ, ਜਿਹੜਾ ਡਿੱਕੇ ਸਵਾਰ ਨਾ ਹੋਇਆ ਉਹ ਬੰਦਾ ਨਹੀਂ।
ਜਿਹੜਾ ਕਹਿੰਦਾ ਵੀ ਏਡੇ ਏਡੇ ਕੰਨਾਂ ਵਾਲੀਆਂ ਬੱਕਰੀਆਂ ਪਿਓਰ ਅੰਬਰਸਰੀਆਂ ਨੇ, ਮੇਰੇ ਮੂੰਹ ਤੇ ਆ ਕੇ ਗੱਲ ਕਰਨ, ਮੈਂ ਪੁੱਛ ਵੀ ਅੰਬਰਸਰੀ
ਪਰ ਬਹੁਤਿਆਂ ਨਾਲੋਂ ਲੱਖੀ ਰਾਮ ਤੇਰਾ ਬੱਕਰਾ ਅੱਜ ਸਿਰ ਹੈ।
ਨਾ ਬੱਕਰੇ ਅੰਬਰਸਰੀ ਦਾ ਇੰਨਾ ਕੰਨ,
ਤੂੰ ਵੀ ਸਿਰੇ ਹੈ।
ਵਾਹ,
ਮੱਥਾ ਉੱਚਾ, ਅੱਖਾਂ ਲਾਲ ਦੇ ਵਿੱਚ, ਉਹ ਪਿਓਰ ਦੇ ਵਿੱਚ ਜਿਹੜੀ ਬੱਕਰੀ ਆ ਚਾਹੇ
ਸਹੀ ਗੱਲ। ਅੱਖ ਦਾ ਤਾਂ ਕੋਈ ਚੱਕਰ ਹੀ ਨਹੀਂ ਬਾਈ, ਕੋਈ ਚੱਕਰ ਨਹੀਂ।
ਅੱਖ ਦਾ ਕੋਈ ਚੱਕਰ ਨਹੀਂ। ਇਹ ਲੋਕਾਂ ਨੇ ਇਹ ਜੀ ਲਾਲ ਅੱਖਾਂ ਨੇ, ਇਹ ਜੀ ਫਲਾਨੀਆਂ ਅੱਖਾਂ ਨੇ, ਵੀ ਭਲਾ ਲਾਲ ਅੱਖਾਂ ਦੀਆਂ ਦੁੱਧ ਨਹੀਂ ਦਿੰਦੀਆਂ।
ਹਾਂ, ਉੱਥੇ ਆ ਗਈ ਗੱਲ ਮੇਰੇ ਲਈ ਥਾਂ ਵੀ ਲੋਕ ਆ ਕੇ ਉਹ ਨੁਕਸ ਕੱਢ ਦਿੰਦੇ ਨੇ। ਅਸਲ ਗਿਣਿਆ ਹੋਇਆ ਲਾਲ ਅੱਖ ਵਾਲਾ ਹੀ ਅੰਮ੍ਰਿਤਸਰੀ ਪਿਓਰ ਪਿਓਰ।
ਅੰਬਰਸਰੀ ਪਿਓਰ ਲਾਲ ਆ। ਮੇਰੇ ਕੋਲੇ ਨੰਬਰ ਨੇ, ਹੁਣੀ ਰਿਕਾਰਡਿੰਗ ਕਰ ਲਓ ਉਧਰਲੇ ਬੰਦਿਆਂ ਦੇ, ਅੰਬਰਸਰੀਆਂ ਦੇ, ਭੌਆਂ ਦੇ ਵੀ ਨੇ। ਉਹ ਬੰਦੇ ਹੀ ਲਾਲ ਅੱਖ ਦੀ ਬੱਕਰੀ ਨੂੰ ਮੰਨਦੇ ਨੇ।
ਹਾਂ ਜੀ ਹਾਂ, ਹਾਂ, ਪਾਕਿਸਤਾਨ ਚ ਵੀ ਲਾਲ ਅੱਖ ਵਾਲੀ ਨੂੰ ਮੰਨਦੇ ਨੇ।
ਛੋਟਾ ਕੰਨ, ਗਰਦਨ ਲੰਬੀ, ਲਾਲ ਅੱਖ।
ਸਾਡੀਆਂ ਬਹੁਤਿਆਂ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ ਰਾਤ ਨੂੰ, ਸਾਰੀ ਸਾਰੀ ਰਾਤ।
ਆ ਰਾਜ ਉਹਦਾ ਮੁੰਡੇ ਦਾ ਸੋਨੂ ਦਾ ਤੈਨੂੰ ਉਹਨੇ ਕਿਹਾ, ਕਹਿੰਦਾ ਰਾਜੂ ਨਾਲ ਤੇਰੀ ਗੱਲਬਾਤ ਵੀ ਹੋਈ ਆ।
ਹਾਂ
ਉਧਰ ਅੰਮ੍ਰਿਤਸਰ ਤੋਂ ਪਰੇ ਆ ਉਹਦਾ ਪਿੰਡ ਉਹ।
ਹਾਂ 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 ਹਾਂ, ਤਰਨ ਤਾਰਨ ਕੰਨੀ
ਹਾਂ, ਨਾ ਇੱਧਰ ਅੰਮ੍ਰਿਤਸਰ ਤੋਂ ਇੱਧਰ ਆ, ਉਹਦਾ ਸੋਨੂ ਦਾ ਇੱਧਰ ਆ, ਤਰਨ ਤਾਰਨ ਵਾਲਾ ਮੁੰਡਾ ਹੋਰ ਆ।
ਮੇਰੇ ਨਾਲ ਰੋਜ਼ੇ ਕਰਦੇ ਨੇ ਉਹ ਗੱਲਾਂ।
ਹਾਂ, ਉਹ ਬੰਦੇ ਨੇ ਵੀ ਗੱਲ ਕਹਿੰਦਾ ਵੀ ਗੱਲ ਸਹੀ ਆ, ਕਹਿੰਦਾ ਬਾਬੇ ਹੁਣ ਲੋਕ ਆ ਮੱਥੇ ਉੱਚੇ ਵਾਲੀਆਂ ਬੱਕਰੀਆਂ ਤਾਂ ਉਹੀ ਕੱਢਤੀਆਂ ਲੋਕਾਂ ਨੇ,
ਠੀਕ ਹੈ ਨਾ ਜੀ। ਬੱਕਰਾ ਤੇਰਾ ਵਧੀਆ ਬਾਈ, ਬਹੁਤ ਸਿਰੇ ਦਾ ਬੱਕਰਾ ਹੈ।
ਉਹੀ ਕੱਢਤੀਆਂ।
ਕੋਈ ਦਾ ਬੱਚਾ ਪਾਲ ਲੈ, ਇੱਕ ਬੱਚਾ ਸਮਾਂ ਸਾਨੂੰ ਵੀ ਦੇ।
ਉਹ ਲੈ ਜੀ ਯਾਰ, ਜਾ ਅੱਜ ਲੈ ਜਾ।
ਜੇ ਤਾਂ ਇਹ ਵੇਚਣਾ ਹੋਊ ਤਾਂ ਸਾਨੂੰ ਅੱਧੀ ਰਾਤ ਫੋਨ ਕਰਦੀ, ਤੇਰਾ ਇੱਕ ਅੱਧੇ ਘੰਟੇ 'ਚ ਵੇਚ ਦਾਂਗੇ।
ਆਪਾਂ ਰਾਜੂ ਤੇਥੋਂ ਬੱਕਰਾ ਐ ਨਹੀਂ ਹੈਗਾ ਵੀ
ਜੇ ਕੋਈ ਅਗਰ ਮਾੜਾ ਮੋਟਾ ਅੱਖ ਦਾ ਭਾਈ ਨੁਕਸ ਕੱਢਦਾ ਹੋਵੇ, ਉਹ ਅਗਲੇ ਦੀ ਮਰਜ਼ੀ, ਪਰ ਅਸੀਂ ਅੱਖ ਨੂੰ ਨਹੀਂ ਸਮਝਦੇ।
ਆਪਾਂ ਨੂੰ
ਅੱਖ ਤਾਂ ਚਿੱਟੀ ਵੀ ਹੁੰਦੀ ਹੈ ਅੰਮ੍ਰਿਤਸਰੀ ਦੀ, ਲਾਲ ਵੀ ਹੁੰਦੀ ਹੈ। ਅੱਖ ਦਾ ਕੋਈ ਬੜਾ ਨੁਕਸ ਨਾ ਮੰਨੇ।
ਨਹੀਂ, ਜਿਹੜਾ ਉਹ ਅਗਲਾ ਅੱਖ ਦਾ ਵੀ ਨੁਕਸ ਕੱਢਦਾ ਨਾ, ਉਹ ਆ ਕੇ ਸਾਡੇ ਨਾਲ ਗੱਲ ਕਰੇ, ਸਾਡੇ ਨਾਲ ਕਰੇ।
ਹਾਂ, ਬਾਕੀ ਕੋਈ ਤੇਰੀ ਚੰਗੀ ਬੱਕਰੀ ਹੋਰ ਦਿਖਾ ਦੇ ਭਾਈ।
ਉਹਨੂੰ ਫੇਰ ਅਸੀਂ ਪੁੱਛੀਏ ਵੀ ਲਾਲ ਅੱਖ ਦਾ ਕੀ ਰਿਜ਼ਲਟ ਆ, ਫੇਰ ਪੁੱਛੀਏ ਉਹਨੂੰ ਅਸੀਂ।
ਹਾਂ, ਕੋਈ ਤੇਰੀ ਇੱਕ ਅੱਧੀ ਦੀ ਚੰਗੀ ਦੀ ਵੀਡੀਓ ਹੋਰ ਬਣਵਾ ਲਓ ਜੀ, ਜਿਹੜੀ ਕੋਈ ਤੇਰੀ ਦੇਣੀ ਕਰਨੀ ਹੈ।
ਕੱਢ ਲੈ ਬੱਕਰੀਆਂ ਤੈਨੂੰ ਕੱਢ ਲਾ। ਬਸ ਸ਼ੌਂਕ ਨਾਲ ਹੀ ਲੈ ਕੇ ਆਏ ਆ, ਸਾਰੀਆਂ ਚੰਗੀਆਂ ਹੀ ਨੇ ਸਾਨੂੰ ਤਾਂ।
ਬਾਕੀ ਇਹ ਬਾਈ ਨੂੰ ਤੇਰਾ ਨੰਬਰ ਦੇ ਦੀ।
ਆ ਲੋਹੀਆਂ ਦਾ ਫੜ ਲੋਹੀ, ਉਹ ਫੜ ਲੋਹੀ।
ਲਓ ਜੀ, ਲਓ ਜੀ, ਕੋਈ ਨਾ ਬਣਾ ਲਾ ਪੁੱਤ, ਬਣਾ ਲਾ ਆਪਦਾ ਸਮਾਨ ਤੇ ਧਰ ਲਾ ਸਮਾਨ।
ਲੈ ਲੈ ਲੈ।
ਉਰਾਂ ਲਿਆ ਉਰਾਂ।
ਬਾਕੀ ਭਾਈ ਤੇਰੀ ਵਿਚਾਲੇ ਖੜ ਕੇ ਉਹ ਮੁੰਡੇ ਤੋਂ ਕਰਾ ਲੈ ਫੋਟੋ।
ਆਜਾ ਬਾਈ, ਤੇਰੇ ਨਾਲ ਹੀ ਹੁਣ ਮੁੰਡੇ
ਚੱਲ ਮੇਰੇ ਨਾਲ ਕੀ ਹੈ, ਮੈਂ ਤਾਂ ਰੋਜ਼ ਹੀ ਫੋਟੋ ਕਰਾਉਣਾ।
ਆਪਾਂ ਨੂੰ ਚੱਲ ਸਾਰੇ।
ਮਾਮਾ ਧੀਆਂ ਨੇ।
ਕਹਿੰਦੇ अरे मूवी वाले हमारी फोटो बना दो।
ਨਾ ਇਧਰੇ ਮਾਮਾ ਦੀਆਂ।
अरे कहते हम तो लुट गए तेरे प्यार में।
ਉਹ ਬੱਕਰਾ ਵੀ ਲਿਆ ਨਾ, ਬੱਕਰੇ ਦੀ ਬਣ ਗਈ। ਬਣ ਗਈ।
अरे लखी हम तो तेरे प्यार में लुट गए और कुट गए।
ਚੱਲ ਇਹ ਵੀ ਸ਼ੁਕਰ ਆ,
हाँ,
ਇਹ ਵੀ ਸ਼ੁਕਰ ਆ। ਰਾਜੂ,
हम तो तेरे से प्यार ज्यादा करते हैं।
ਰਾਜੂ ਤੇਰੀਆਂ ਗੱਲਾਂ ਹੀ ਲੋਕਾਂ ਨੂੰ ਵਧੀਆ ਲੱਗਦੀਆਂ ਜੇ ਸਹੀ ਗੱਲ ਵਾ ਤੇਰੇ ਤੇ
हम बंदा का बंदा नहीं देखते, बंदे की तस्वीर देखते हैं, बंदे की खाने वाली मिठी खीर देखते हैं, हम अच्छी जनानियों की तस्वीर देखते हैं।
ਤੇਰੇ ਦੇ ਕੋਈ ਫੈਨ
खुश हो भाई, जंगल में मंगल लाता है, राजू किसे को नहीं भजाता है, सबसे खाड़ा लाके खड़ाता है।
ਲੈ ਆਇਆ ਗੱਗੇ, ਲੈ
ਹਾਂ,
खुश हो जी?
ਗਾੜ ਲਾਤਾ ਨਹੀਂ ਗਿਆ, ਮੈਨੂੰ ਤਾਂ ਲੱਗਦਾ ਵੀ ਚੜਿਆ ਵਾਲਾ।
ना ना,
ਲੈ ਆ
ਨਾ ਨਾ।
है जी,
ਦਿਖਾ ਬੱਕਰੇ ਨੂੰ।
ਮਾਰ ਕੇ ਸਾਰ ਕਬੂਤਰ ਕਰਾ ਜਾ ਤੂੰ ਇੱਥੇ ਸੋਟੀ ਜੀ ਲੈ ਕੇ ਖੜਾ, ਉਹਨੂੰ ਫੜਾ ਕੇ ਲੱਕੀ ਨੂੰ
ਆਇਆ ਆਇਆ ਰੇ।
ਕੋਈ नहीं कोई नहीं।
ਨਾ ਨਾ, ਉਹਨਾਂ ਵੀ ਉੱਤੇ ਜੀ ਫਿਰਦਾ ਨਹੀਂ ਆਪਾਂ
ਬੱਕਰਾ ਇਹ ਚੱਕਰ ਜਾਂਦਾ।
हाँ जी, ਲਓ ਜੀ ਲਓ।
ਤਾਂ ਹਾਂ ਵੀ ਨਾ ਨਾ ਇੱਥੇ ਕਿਤੇ ਬਾਰ ਬਾਰ ਆਉਣਾ ਜ਼ਿੰਦਗੀ ਨੇ।
ਉਹ ਬਸ ਕੋਈ ਨਹੀਂ, ਇਹ ਤਾਂ ਤੂੰ ਕੰਮ ਨਾ ਕਰ, ਗਰੀਬ ਆਦਮੀ ਹੈ। ਉਹ ਤੂੰ ਬੀੜੀਆਂ ਪੀ ਲਈ।
ਚੱਕ ਹੋਰ ਲੈ ਕਰਕੇ ਛੱਡਦੀ।
ਲੈ ਭਾਈ ਚੂਗਲਾ ਮੁੰਡਿਆ, ਇਹ ਆਪਣੇ ਕਰਮਾਂ 'ਚ ਲਿਖੇ ਹੋਏ ਤੇ ਆਇਆ ਕਰੂ ਦੀ ਛਤਰ ਛਾਇਆ।
ਠੀਕ ਨਹੀਂ ਗੱਲ, ਜ਼ਿੰਦਗੀ ਨੇ ਕਿਤੇ ਬਾਰ ਬਾਰ ਆਉਣਾ।
ਵਧੀਆ ਵੀਡੀਓ ਬਈ ਇਹਦੀ
ਹੋਰ ਫੇਰ ਬਣਾ ਲਈ ਪੈਸੇ ਛੱਡਦੇ ਦੀ, ਹੋਰ ਛੱਡ ਦਿੰਦੇ ਆ, ਹੋਰ ਬਣਾ ਲਾ।
ਬਣਾ ਲਈ ਮੁੰਡੇ ਦੀ।
ਤੇ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਓ ਵੀਡੀਓ ਨੂੰ ਜੇਕਰ ਬਾਈਆਂ ਨੂੰ ਪਸੰਦ ਲੱਗਦੀ ਹੈ ਤਾਂ, ਤੇ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ ਚੈਨਲ ਨੂੰ, ਤੇ ਨਿੱਤ ਨਵੀਂ ਵੀਡੀਓ ਆਉਂਦੀ ਰਹਿੰਦੀ ਹੈ। ਤੇ ਬੈਲ ਆਈਕਨ ਵਾਲੀ ਘੰਟੀ ਜ਼ਰੂਰ ਦਬਾਇਓ ਤਾਂ ਕਿ ਉਹ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।